ਸਤਿ ਸ਼੍ਰੀ ਅਕਾਲ ਜੀ। ਵੇਖਿਆ ਭੈਣੇ, ਕਿਵੇਂ ਇਹਦਾ ਮੂੰਹ ਸੁੱਜ ਗਿਆ ਸਾਡੇ ਪੇਕੇ ਆਉਂਦਿਆਂ ਹੀ। ਇਸੇ ਲਈ ਅਸੀਂ ਇੱਥੇ ਆਉਣਾ ਹੀ ਨਹੀਂ ਚਾਹੁੰਦੇ। ਪਰ ਜਦੋਂ ਤੱਕ ਮਾਂ ਪਿਓ ਜਿਉਂਦਾ ਆ, ਅਸੀਂ ਆਈਏ ਵੀ ਨਾ। ਮਹਾਰਾਣੀ ਤਾਂ ਇਹੀ ਚਾਹੁੰਦੀ ਆ ਅਸੀਂ ਨਾ ਆਈਏ। ਰੁਪਿੰਦਰ ਦੀ ਤਿੰਨ ਨੰਬਰ ਵਾਲੀ ਨਨਾਣ ਆਪਣੇ ਤੋਂ ਵੱਡੀ ਭੈਣ ਨਾਲ ਘੁਸਰ-ਮੁਸਰ ਕਰ ਰਹੀ ਸੀ। ਰੁਪਿੰਦਰ ਦੇ ਚਾਹ ਲਿਆਉਂਦਿਆਂ ਹੀ ਉਹ ਚੁੱਪ ਹੋ ਗਈ ਤੇ ਹੱਸ ਕੇ ਗੱਲ ਬਦਲ ਦਿੱਤੀ। ਰੁਪਿੰਦਰ ਨੇ ਆਉਂਦੇ ਹੋਏ ਸਾਰਾ ਕੁਝ ਸੁਣ ਤਾਂ ਲਿਆ ਸੀ, ਪਰ ਉਹ ਚੁੱਪਚਾਪ ਉੱਥੇ ਬੈਠੀ ਰਹੀ। ਰੁਪਿੰਦਰ ਦੀਆਂ ਪੰਜ ਨਨਾਣਾਂ ਸੀ। ਦੋ ਤਾਂ ਇਸੇ ਸ਼ਹਿਰ ਵਿੱਚ ਸੀ, ਪਿੰਡ ਦੇ ਲਾਗੇ ਛੋਟਾ ਜਿਹਾ ਟਾਊਨ ਸੀ। ਉਹ ਦੋਵੇਂ ਮਾਰਕੀਟ ਨਿਕਲਦੀਆਂ ਤਾਂ ਅਕਸਰ ਘੁੰਮਦੇ ਹੋਏ ਆ ਜਾਂਦੀਆਂ। ਕਦੀ ਚਾਹ ਪੀ ਕੇ ਹੀ ਚਲੀਆਂ ਜਾਂਦੀਆਂ ਤੇ ਕਦੀ ਰੁਪਿੰਦਰ ਦੇ ਕਹਿਣ ਤੇ ਰੋਟੀ ਤੇ ਵੀ ਰੁਕ ਜਾਂਦੀਆਂ। ਤੇ ਤਿੰਨ ਨਨਾਣਾਂ ਵੱਡੇ ਸ਼ਹਿਰ ਵਿੱਚ ਰਹਿੰਦੀਆਂ ਸੀ। ਕਦੀ ਕਦਾਈ ਆਉਂਦੀਆਂ ਸੀ ਉਹ, ਤੇ ਜਦੋਂ ਉਹ ਆਉਂਦੀਆਂ ਤਾਂ ਫਿਰ ਪੰਜੇ ਇਕੱਠੀਆਂ ਹੋ ਜਾਂਦੀਆਂ, ਤੇ ਜਦੋਂ ਪੰਜੇ ਇਕੱਠੀਆਂ ਹੁੰਦੀਆਂ ਤਾਂ ਰੁਪਿੰਦਰ ਦਾ ਤਾਂ ਕੁਰਬ ਰੁੱਲ ਜਾਂਦਾ। ਪੰਜਾਂ ਦੇ ਇਕਲੌਤੇ ਦੁਲਾਰੇ ਛੋਟੇ ਭਰਾ ਤੇ ਕੀਤੀ ਗਈ ਪਿਆਰ ਦੀ ਬਰਸਾਤ ਨੂੰ ਰੁਪਿੰਦਰ ਕੋਲੋਂ ਸੂਤ ਸਮੇਤ ਵਾਪਸ ਲਿਆ ਜਾਂਦਾ। ਪੰਜੇ ਭੈਣਾਂ ਜਦੋਂ ਬਹਿੰਦੀਆਂ, ਸਾਰੀ ਦੁਨੀਆ ਜ਼ਮਾਨੇ ਦੀਆਂ ਬੁਰਾਈਆਂ ਕਰਦੀਆਂ। ਐਵੇਂ ਲੱਗਦਾ ਜਿਵੇਂ ਸਾਰਿਆਂ ਤੋਂ ਦਿਆਲੂ ਉਹੀ ਹੋਣ। ਰੁਪਿੰਦਰ ਨੂੰ ਤਾਂ ਜਿਵੇਂ ਜ਼ਮਾਨੇ ਭਰ ਦੀ ਸਿੱਖ ਦਿੱਤੀ ਜਾਂਦੀ ਸੀ, ਜਿਵੇਂ ਉਹਨੂੰ ਕੁਝ ਪਤਾ ਹੀ ਨਾ ਹੋਵੇ। ਰੁਪਿੰਦਰ, ਰੋਟੀ ਨੂੰ ਤੇਜ਼ ਅੱਗ ਤੇ ਪਕਾਉਣ ਨਾਲ ਰੋਟੀ ਨਰਮ ਹੁੰਦੀ ਆ। ਟੂਟੀਆਂ ਨੂੰ ਏਦਾਂ ਇਵੇਂ ਸਾਫ਼ ਕੀਤਾ ਜਾਂਦਾ ਆ। ਮੈਂ ਇਵੇਂ ਫਰਿੱਜ ਸਾਫ਼ ਕਰਦੀ ਆ। ਮੇਰਾ ਬਾਥਰੂਮ ਤਾਂ ਚਮਕਦਾ ਆ। ਪਹਿਲਾਂ ਜਦੋਂ ਅਸੀਂ ਇੱਥੇ ਸੀ, ਉਦੋਂ ਤਾਂ ਇੰਨੀ ਗੰਦਗੀ ਨਹੀਂ ਸੀ। ਗੰਦਗੀ ਵਾਲੀ ਗੱਲ ਤੇ ਜਿਵੇਂ ਰੁਪਿੰਦਰ ਨੂੰ ਮਿਰਚ ਲੱਗ ਜਾਂਦੀ। ਉਹਦਾ ਦਿਲ ਕਰਦਾ ਕਿ ਉਹ ਕਹਿ ਹੀ ਦਵੇ ਕਿ ਮੈਂ ਤਾਂ ਇਹਨੂੰ ਖੁਰਚਦੀ ਰਹਿੰਦੀ ਆ, ਪਰ ਇਹ ਘਰ ਮੇਰੀ ਸਫਾਈ ਤੋਂ ਜ਼ਿਆਦਾ ਰਿਪੇਅਰਿੰਗ ਮੰਗ ਰਿਹਾ ਆ। ਕਈ ਸਾਲਾਂ ਤੋਂ ਮਾਰਬਲ ਦੀ ਘਸਾਈ ਨਹੀਂ ਹੋਈ, ਨਾ ਹੀ ਉਹਦੇ ਆਉਣ ਤੋਂ ਬਾਅਦ ਕਦੀ ਘਰ ਨੂੰ ਪੇਂਟ ਕੀਤਾ ਗਿਆ ਆ। ਕੱਲਾ ਜਾਣਾ ਕਮਾਉਣ ਵਾਲਾ ਆ ਤੇ ਖਰਚੇ ਜ਼ਿਆਦੇ ਆ। ਉਹਦੇ ਵਿੱਚੋਂ ਵੀ ਕਦੀ ਕਿਸੇ ਭੈਣ ਨੂੰ ਪੈਸੇ ਚਾਹੀਦੇ ਆ ਤੇ ਕਦੀ ਕਿਸੇ ਭੈਣ ਨੂੰ। ਰੁਪਿੰਦਰ ਖੁਦ ਵੀ ਕਮਾਉਂਦੀ ਸੀ, ਪਰ ਉਹਦੀ ਤਨਖਾਹ ਘੱਟ ਸੀ, ਫਿਰ ਵੀ ਘੱਟ ਪੈ ਜਾਂਦਾ। ਜ਼ਿਮੀਂਦਾਰ ਲੋਕ ਕਿੰਨੀ ਵੀ ਮਿਹਨਤ ਕਰ ਲੈਣ, ਪਰ ਉੱਤੇ ਨਹੀਂ ਉੱਠ ਪਾਉਂਦੇ। ਪਰ ਰੁਪਿੰਦਰ ਕੁਛ ਕਹਿ ਨਾ ਪਾਉਂਦੀ। ਇੱਕ ਤਾਂ ਜਵਾਬ ਦੇਣਾ ਉਹਦਾ ਸੁਭਾਅ ਨਹੀਂ ਸੀ, ਦੂਜਾ ਇਸ ਘਰ ਦੀ ਨੂੰਹ ਨੂੰ ਗੂੰਗਾ ਬਹਿਰਾ ਬਣ ਕੇ ਰਹਿਣਾ ਸੀ। ਆਖਿਰ ਸਾਰੇ ਉਹਦੇ ਘਰ ਵਾਲੇ ਤੇ ਜਾਨ ਜੂ ਨਿਸ਼ਾਵਰ ਕਰਦੇ ਸੀ।
ਕਦੀ ਇੱਕ ਨਨਾਣ ਕਹਿੰਦੀ, ਭਾਬੀ ਦੇ ਆ ਜਾਣ ਤੋਂ ਬਾਅਦ ਕਦੀ ਮਹੀਨੇ ਦੋ ਮਹੀਨੇ ਆ ਕੇ ਰਹਿ ਨਹੀਂ ਸਕਦੇ ਪੇਕੇ। ਇਹ ਗੱਲ ਉਹ ਨਨਾਣਾਂ ਕਹਿੰਦੀਆਂ ਸੀ ਜਿਨ੍ਹਾਂ ਦੇ ਤਿੰਨ ਤਿੰਨ ਬੱਚੇ ਪੇਕੇ ਹੋਏ ਸੀ, ਸਾਲ-ਸਾਲ ਪੇਕੇ ਰਹੀਆਂ ਸੀ। ਪਰ ਰੁਪਿੰਦਰ ਫਿਰ ਵੀ ਜਿਵੇਂ ਕੋਈ ਅਪਰਾਧਣ ਹੋਵੇ। ਪਰ ਉਹ ਵੀ ਕੀ ਕਰਦੀ, ਉਹਦੀ ਆਪਣੀ ਨੌਕਰੀ, ਬੱਚੇ, ਸੱਸ ਸਹੁਰਾ, ਹਫ਼ਤਾ ਦਸ ਦਿਨ ਦੇ ਲਈ ਇਹ ਵੀ ਆਉਂਦੀਆਂ ਹੀ ਰਹਿੰਦੀਆਂ, ਉਹ ਅਲੱਗ ਗੱਲ। ਹੁਣ ਮਹੀਨਿਆਂ ਦੇ ਲਈ ਆਉਣਾ, ਇਹ ਗੱਲ ਰੁਪਿੰਦਰ ਨੂੰ ਸਮਝ ਨਾ ਆਈ। ਰੁਪਿੰਦਰ ਦੀ ਸੱਸ ਨਨਾਣਾ ਇੱਕ ਗੱਲ ਵਾਰ-ਵਾਰ ਕਹਿੰਦੀਆਂ, ਮੇਰਾ ਭਰਾ ਜਿੰਨਾ ਸੋਹਣਾ ਸੀ ਓਨੀ ਉਹੋ ਜਿਹੀ ਸੋਹਣੀ ਘਰ ਵਾਲੀ ਨਹੀਂ ਮਿਲੀ ਉਹਨੂੰ। ਕਈ ਵਾਰ ਸੁਣੀ ਗੱਲ ਤੇ ਰੁਪਿੰਦਰ ਚੁੱਪ ਨਾ ਰਹਿ ਸਕੀ ਤੇ ਬੋਲ ਹੀ ਪਈ, ਕਿਉਂ ਦੀਦੀ, ਐਵੇਂ ਤਾਂ ਨਹੀਂ ਮੈਂ ਉੱਠ ਕੇ ਆ ਗਈ ਤੁਹਾਡੇ ਘਰ, ਆਖਰ ਤੁਸੀਂ ਹੀ ਪਸੰਦ ਕਰਕੇ ਲਿਆਏ ਹੋ। ਉਹਦੇ ਇੰਨਾ ਕਹਿੰਦਿਆਂ ਹੀ ਸੱਸ ਬੋਲ ਪਈ, ਕਦੀ ਕਦੀ ਪਸੰਦ ਕੀਤੀ ਹੋਈ ਸਬਜ਼ੀ ਵੀ ਘਰ ਲਿਆਉਣ ਦੇ ਬਾਅਦ ਗਲੀ ਸੜੀ ਨਿਕਲਦੀ ਆ। ਇੰਨਾ ਸੁਣਦੇ ਹੀ ਰੁਪਿੰਦਰ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਇਹੋ ਜਿਹੀਆਂ ਕਿੰਨੀਆਂ ਹੀ ਗੱਲਾਂ ਉਹ ਅਕਸਰ ਸੁਣਿਆ ਕਰਦੀ ਸੀ। ਕਈ ਸਾਲਾਂ ਤੱਕ ਇਹ ਸਾਰੀਆਂ ਗੱਲਾਂ ਬਰਦਾਸ਼ਤ ਕਰਕੇ ਉਹ ਚੁੱਪ ਹੀ ਰਹਿਣ ਲੱਗੀ ਸੀ। ਜਦੋਂ ਵੀ ਨਨਾਣਾਂ ਆਉਂਦੀਆਂ ਉਹ ਗੂੰਗੀ ਬੋਲੀ ਬਣ ਜਾਂਦੀ। ਇਹ ਵੇਖ ਕੇ ਉਹਨਾਂ ਨੂੰ ਸੁਣਾਉਣ ਦਾ ਨਵਾਂ ਬਹਾਨਾ ਮਿਲ ਜਾਂਦਾ ਸੀ। ਹੁਣ ਤਾਂ ਉਹਨਾਂ ਦਾ ਇਹੋ ਤਕੀਆ ਕਲਾਮ ਬਣ ਗਿਆ ਸੀ ਕਿ ਸਾਡਾ ਇੱਥੇ ਆਉਣਾ ਇਹਨੂੰ ਚੰਗਾ ਨਹੀਂ ਲੱਗਦਾ, ਮੂੰਹ ਸੁੱਜ ਜਾਂਦਾ ਆ ਇਹਦਾ। ਉਹਦਾ ਮੂੰਹ ਨਹੀਂ ਸੀ ਸੁੱਜਦਾ। ਉਹ ਨਨਾਣਾਂ ਦੇ ਆਉਂਦਿਆਂ ਹੀ ਡਰ ਜਾਂਦੀ ਸੀ ਕਿ ਹੁਣ ਕਮੀ ਕੱਢੀ ਜਾਊਗੀ ਉਹਦੇ ਵਿੱਚ ਤੇ ਉਹਦੇ ਹਰ ਕੰਮ ਵਿੱਚ। ਕਿ ਧੌਣ ਨੀਵੀਂ ਕਰਕੇ ਤੁਰਦੀ ਆ, ਸਿਰਫ ਮੋਬਾਈਲ ਵੇਖਦੀ ਰਹਿੰਦੀ ਆ, ਕੰਮ ਹੌਲੀ-ਹੌਲੀ ਕਰਦੀ ਆ। ਇਹੋ ਜਿਹੀਆਂ ਕਿੰਨੀਆਂ ਹੀ ਗੱਲਾਂ। ਉਹਨਾਂ ਦੀਆਂ ਗੱਲਾਂ ਰੁਪਿੰਦਰ ਨੂੰ ਵਾਰ-ਵਾਰ ਇਹ ਅਹਿਸਾਸ ਕਰਾਉਂਦੀਆਂ ਕਿ ਜਿਵੇਂ ਉਹਨੇ ਕੋਈ ਅਪਰਾਧ ਕੀਤਾ ਹੋਵੇ। ਕਿੱਥੇ ਕਮੀ ਰਹਿ ਜਾਂਦੀ ਸੀ ਉਹਦੇ ਫਰਜ਼ਾਂ ਵਿੱਚ, ਜਿਹੜੀਆਂ ਉਹਨੂੰ ਇੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ ਸੀ। ਘਰ ਵਾਲੇ ਨੂੰ ਕੁਝ ਵੀ ਕਹਿਣਾ ਬੇਕਾਰ ਸੀ। ਉਹ ਆਪਣੀ ਮਾਂ ਤੇ ਭੈਣਾਂ ਦੇ ਵਿਰੁੱਧ ਕੋਈ ਗੱਲ ਬਰਦਾਸ਼ਤ ਨਹੀਂ ਕਰ ਸਕਦਾ। ਤੇ ਹੁਣ ਕੁਝ ਗੱਲਾਂ ਉਹ ਕਹਿ ਵੀ ਲਿਆ ਕਰਦੀ ਸੀ, ਪਰ ਉਹਦੇ ਅੱਗੇ ਕੁਝ ਵੀ ਕਹਿਣਾ ਜਿਵੇਂ ਮੱਝ ਦੇ ਅੱਗੇ ਬੀਣ ਵਜਾਉਣਾ ਸੀ। ਰੁਪਿੰਦਰ ਦਾ ਘਰ ਵਾਲਾ ਤਾਂ ਜਿਵੇਂ ਭੈਣਾਂ ਦੇ ਲਈ ਜਿਉਂਦਾ ਆ। ਕਿਤੇ ਦੂਜੇ ਸ਼ਹਿਰ ਵਿੱਚ ਘੁੰਮਣ ਵੀ ਜਾਣਾ ਹੋਵੇ ਨਾ, ਤਾਂ ਇੱਕ ਦੋ ਭੈਣਾਂ ਤੇ ਉਹਦੇ ਨਿਆਣਿਆਂ ਨੂੰ ਨਾਲ ਜ਼ਰੂਰ ਲੈ ਕੇ ਜਾਂਦਾ। ਪਤੀ ਪਤਨੀ ਦੇ ਵਿੱਚ ਕੋਈ ਵੀ ਪਰਦਾ ਨਹੀਂ ਸੀ, ਜੋ ਕੁਝ ਸੀ ਉਹਦੀਆਂ ਭੈਣਾਂ ਹੀ ਸੀ। ਰੁਪਿੰਦਰ ਤੇ ਬੱਚਿਆਂ ਦੇ ਨਾਲ ਜਦੋਂ ਉਹ ਕੁਝ ਸਮਾਂ ਬਤੀਤ ਕਰਦਾ ਤਾਂ ਉਦੋਂ ਵੀ ਆਪਣੀਆਂ ਭੈਣਾਂ ਨੂੰ ਹੀ ਵੀਡੀਓ ਕਾਲ ਕਰ ਲੈਂਦਾ।
ਕਦੀ-ਕਦੀ ਰੁਪਿੰਦਰ ਆਪਣੀ ਮਾਂ ਤੇ ਗੁੱਸਾ ਕੱਢ ਦਿੰਦੀ ਕਿ ਪੰਜ ਭੈਣਾਂ ਦੇ ਭਰਾ ਦੀ ਜਗ੍ਹਾ ਪੰਜ ਭਰਾਵਾਂ ਦੇ ਘਰ ਵਿਆਹ ਦਿੱਤਾ ਹੁੰਦਾ ਤਾਂ ਕਦੀ ਨਾ ਕਦੀ ਸਾਰੇ ਅਲੱਗ ਹੋ ਜਾਂਦੇ, ਏਦਾਂ ਜ਼ਿੰਦਗੀ ਭਰ ਦਾ ਰੋਣਾ ਤਾਂ ਨਾ ਗਲ ਪੈਂਦਾ। ਇਸ ਵਾਰ ਪੰਜੇ ਭੈਣਾਂ ਇਕੱਠੀਆਂ ਹੋਈਆਂ ਸੀ ਤਾਂ ਇੱਕ ਅਲੱਗ ਹੀ ਗੱਲ ਤੇ ਬਹਿਸ ਹੋਣ ਲੱਗੀ। ਪੰਜ ਭੈਣਾਂ ਦੇ ਵਿੱਚ ਦੁਲਾਰਾ ਭਰਾ ਬੈਠਾ ਸੀ। ਰੁਪਿੰਦਰ ਰਸੋਈ ਵਿੱਚ ਕੰਮ ਨੂੰ ਲੱਗੀ ਪਈ ਸੀ ਤੇ ਉਧਰ ਉਹਦੀਆਂ ਹੀ ਬੁਰਾਈਆਂ ਚਾਲੂ ਸੀ। ਰੁਪਿੰਦਰ ਵੀ ਜਾ ਕੇ ਉੱਥੇ ਬਹਿ ਗਈ। ਇਸ ਵਾਰ ਦਾ ਮੁੱਦਾ ਸੀ, ਜਦੋਂ ਦੀ ਇਸ ਘਰ ਵਿੱਚ ਰੁਪਿੰਦਰ ਆਈ ਆ, ਘਰ ਵਿੱਚ ਕੋਈ ਬਰਕਤ ਨਹੀਂ ਪਈ, ਅੱਗੇ ਹੀ ਨਹੀਂ ਵਧਿਆ। ਰੁਪਿੰਦਰ ਨੂੰ ਤਾਂ ਜਿਵੇਂ ਅੱਗ ਹੀ ਲੱਗ ਗਈ ਹੋਵੇ। ਉਹ ਗੁੱਸੇ ਨਾਲ ਬੋਲੀ, ਕਿਉਂ ਦੀਦੀ, ਇਸ ਘਰ ਦੀ ਤਰੱਕੀ ਮੈਂ ਹੀ ਰੋਕ ਦਿੱਤੀ ਆ? ਹਾਂ ਤਾਂ ਹੋਰ ਕੀ, ਬਦਕਿਸਮਤ ਆ ਤੂੰ ਤਾਂ, ਇੱਕ ਨਨਾਣ ਦੰਦ ਪੀਸਦੇ ਹੋਏ ਬੋਲੀ। ਰੁਪਿੰਦਰ ਨੇ ਆਪਣੇ ਘਰ ਵਾਲੇ ਵੱਲ ਵੇਖਿਆ, ਉਹ ਚੁੱਪ ਸੀ। ਰੁਪਿੰਦਰ ਫਟ ਗਈ ਤੇ ਹੱਥ ਚੁੱਕਦੇ ਹੋਏ ਬੋਲੀ, ਬਸ ਦੀਦੀ, ਬਹੁਤ ਹੋ ਗਿਆ। ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲੈਂਦੀ ਆ ਤਾਂ ਇਹਦਾ ਇਹ ਮਤਲਬ ਨਹੀਂ ਕਿ ਤੁਸੀਂ ਕੁਝ ਵੀ ਬੋਲੋ। ਮੈਨੂੰ ਬਦਕਿਸਮਤ ਤਾਂ ਕਦੀ ਕਿਹੋ ਨਾ, ਇਹ ਗੱਲ ਮੈਂ ਕਦੀ ਵੀ ਬਰਦਾਸ਼ਤ ਨਹੀਂ ਕਰੂੰਗੀ। ਜਦੋਂ ਦੀ ਮੈਂ ਇਸ ਘਰ ਵਿੱਚ ਆਈ ਆ, ਆਪਣੇ ਜੋਗੀ ਰੋਟੀ ਕਮਾਈ ਆ ਮੈਂ। ਘਰ ਵਿੱਚ ਤਰੱਕੀ ਨਹੀਂ ਹੋ ਰਹੀ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਕਈ ਕਈ ਲੱਖ ਰੁਪਈਆ ਤਾਂ ਤੁਸੀਂ ਲੈ ਕੇ ਬੈਠੇ ਹੋ ਭਰਾ ਕੋਲੋਂ। ਅਸੀਂ ਆਪਣੇ ਹਿਸਾਬ ਨਾਲ ਕੁਝ ਨਾ ਕੁਝ ਕਰਦੇ ਹੀ ਰਹਿੰਦੇ ਆ, ਫਿਰ ਵੀ ਤੁਸੀਂ ਕੁਝ ਵੀ ਕਹਿਣ ਤੋਂ ਨਹੀਂ ਝੁਕਦੇ। ਮਾਂ ਪਿਓ ਦੀਆਂ ਦਵਾਈਆਂ ਦੀ ਲੰਮੀ ਲਿਸਟ, ਬਿਨਾਂ ਦਵਾਈ ਦੇ ਇੱਕ ਕਦਮ ਵੀ ਨਹੀਂ ਚੱਲ ਸਕਦੇ ਹੋ। ਰੁਪਿੰਦਰ ਰੁਪਿੰਦਰ ਦਾ ਘਰ ਵਾਲਾ ਗੁੱਸੇ ਨਾਲ ਚਿੱਲਾਇਆ ਕਿ ਰੁਪਿੰਦਰ ਦੀਆਂ ਅੱਧੀਆਂ ਗੱਲਾਂ ਉਹਦੇ ਮੂੰਹ ਵਿੱਚ ਹੀ ਰਹਿ ਗਈਆਂ। ਤੈਨੂੰ ਕਿਹਨੇ ਬੁਲਾਇਆ ਇੱਥੇ, ਜਾ ਇੱਥੋਂ। ਉਹਦੇ ਘਰ ਵਾਲੇ ਨੇ ਉਹਨੂੰ ਝਿੜਕ ਦਿੱਤਾ ਤਾਂ ਉਹ ਰੋਂਦੀ ਜਿਹੀ ਸ਼ਕਲ ਬਣਾ ਕੇ ਉੱਥੋਂ ਚਲੀ ਗਈ। ਪਰ ਅੱਜ ਉਹਨੇ ਠਾਣ ਲਿਆ ਸੀ ਕਿ ਅੱਜ ਚੁੱਪ ਨਹੀਂ ਰਹੂਗੀ। ਰਾਤ ਨੂੰ ਜਦੋਂ ਸਾਰੇ ਸੌਂ ਗਏ ਤਾਂ ਉਹਦੇ ਬਾਅਦ ਰੁਪਿੰਦਰ ਦਾ ਘਰ ਵਾਲਾ ਆਇਆ। ਰੁਪਿੰਦਰ ਮੂੰਹ ਫੁਲਾ ਕੇ ਬੈਠੀ ਸੀ। ਇਹ ਵੀ ਉਸ ਘਰ ਦਾ ਨਿਯਮ ਸੀ, ਜਦੋਂ ਤੱਕ ਭੈਣਾਂ ਸੌਂ ਨਾ ਜਾਣ, ਰੁਪਿੰਦਰ ਦਾ ਘਰ ਵਾਲਾ ਕਮਰੇ ਵਿੱਚ ਨਹੀਂ ਸੀ ਆਉਂਦਾ, ਦੋ ਬੱਚਿਆਂ ਦਾ ਪਿਓ ਬਣ ਜਾਣ ਤੋਂ ਬਾਅਦ ਵੀ। ਘਰ ਵਾਲੇ ਦੇ ਆਉਂਦਿਆਂ ਹੀ ਰੁਪਿੰਦਰ ਨੇ ਦੋ ਟੁੱਕ ਗੱਲ ਕਰ ਲਈ, ਮੈਂ ਹੁਣ ਤੁਹਾਡੇ ਨਾਲ ਨਹੀਂ ਰਹਿਣਾ। ਹੁਣ ਮੈਂ ਇਹਨਾਂ ਦੀਆਂ ਗੱਲਾਂ ਬਰਦਾਸ਼ਤ ਨਹੀਂ ਕਰ ਸਕਦੀ, ਨਾ ਹੀ ਆਪਣੀ ਬੇਇੱਜ਼ਤੀ ਕਰਵਾ ਕੇ ਮੈਂ ਜੀ ਸਕਦੀ ਹਾਂ। ਤੇ ਹਾਂ, ਅੱਜ ਤਾਂ ਮੇਰੇ ਉੱਤੇ ਚਲਾ ਲਿਆ ਤੁਸੀਂ, ਅੱਜ ਦੇ ਬਾਅਦ ਬਰਦਾਸ਼ਤ ਨਹੀਂ ਕਰੂੰਗੀ।
ਤੁਹਾਡਾ ਗੁੱਸਾ, ਰੁਪਿੰਦਰ ਧਮਕੀ ਦਿੰਦੇ ਹੋਏ ਬੋਲੀ। ਮੈਨੂੰ ਛੱਡ ਦੇ ਜਾਂ ਅਲੱਗ ਘਰ ਲੈ ਦੇ। ਰੁਪਿੰਦਰ ਦੇ ਫੈਸਲੇ ਨੂੰ ਵੇਖ ਕੇ ਉਹਦਾ ਘਰ ਵਾਲਾ ਸਮਝ ਗਿਆ ਕਿ ਹੁਣ ਗੱਲ ਗੁੱਸੇ ਨਾਲ ਨਹੀਂ ਬਣਨੀ, ਤਾਂ ਪਿਆਰ ਨਾਲ ਸਮਝਾਉਣ ਲੱਗਾ। ਵੇਖ ਰੁਪਿੰਦਰ, ਮੇਰੇ ਇਲਾਵਾ ਮੇਰੇ ਮਾਪਿਓ ਤੇ ਭੈਣਾਂ ਦਾ ਕੌਣ ਆ? ਮੈਂ ਉਹਨਾਂ ਨੂੰ ਨਹੀਂ ਛੱਡ ਸਕਦਾ। ਹਾਂ, ਤੂੰ ਜਿਵੇਂ ਰਹਿਣਾ ਆ ਰਹਿ, ਤੇ ਉਹਨਾਂ ਸਾਰਿਆਂ ਦੀਆਂ ਗੱਲਾਂ ਨੂੰ ਇੱਕ ਕੰਨ ਤੋਂ ਸੁਣ ਤੇ ਦੂਜੇ ਕੰਨ ਤੋਂ ਕੱਢ ਦੇ। ਹੁਣ ਮੈਂ ਆਪਣੀ ਤਰਫ ਤੋਂ ਤੈਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਵਾਂਗਾ। ਤੇ ਰਹੀ ਗੱਲ ਭੈਣਾਂ ਦੀ, ਤਾਂ ਅੱਜ ਤੇਰਾ ਇਹ ਰੂਪ ਵੇਖ ਕੇ ਸ਼ਾਇਦ ਹੀ ਅੱਗੇ ਤੋਂ ਉਹ ਕੁਝ ਕਹਿਣ। ਰੁਪਿੰਦਰ ਦੇ ਘਰ ਵਾਲੇ ਦੇ ਸਮਝਾਉਣ ਤੇ ਰੁਪਿੰਦਰ ਸੰਤੁਸ਼ਟ ਤਾਂ ਨਹੀਂ ਹੋਈ, ਪਰ ਹਿੰਮਤ ਆ ਗਈ ਸੀ ਕਿ ਹੁਣ ਸਹੀ ਗੱਲ ਤੇ ਉਹ ਲੜੇਗੀ। ਚੁੱਪ ਰਹਿ ਕੇ ਆਪਣੇ ਆਪ ਨੂੰ ਅੰਦਰੋਂ ਅੰਦਰ ਘੁੱਟੇਗੀ ਨਹੀਂ, ਨਾ ਹੀ ਬੇਇੱਜ਼ਤੀ ਬਰਦਾਸ਼ਤ ਕਰੇਗੀ। ਵੈਸੇ ਵੀ ਘਰੇਲੂ ਗੱਲਾਂ ਨੂੰ ਛੱਡ ਦਿੱਤੀਆਂ ਜਾਣ ਤਾਂ ਉਹਦਾ ਘਰ ਵਾਲਾ ਬਹੁਤ ਹੀ ਚੰਗੇ ਸੁਭਾਅ ਦਾ ਇਨਸਾਨ ਸੀ, ਤੇ ਫਿਰ ਉਹਦੇ ਦੋ ਪਿਆਰੇ ਪਿਆਰੇ ਬੱਚੇ ਵੀ ਤਾਂ ਸੀ, ਉਹਨਾਂ ਨੂੰ ਇੱਕ ਚੰਗਾ ਭਵਿੱਖ ਵੀ ਤਾਂ ਦੇਣਾ ਸੀ। ਆਪਣੇ ਘਰ ਵਾਲੇ ਨੂੰ ਛੱਡਣ ਦੀ ਗੱਲ ਬਸ ਉਹਨੇ ਉਹਨੂੰ ਸਬਕ ਸਿਖਾਉਣ ਦੇ ਲਈ ਹੀ ਕਹੀ ਸੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।